ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਇੱਕ ਸਿਕਿਉਰਿਟੀ ਗਾਰਡ ਦੇ ਨਾਲ ਕੁਝ ਨੌਜਵਾਨ ਆ ਕੇ ਛੇੜਖਾਨੀ ਕਰਦੇ ਹੋਏ ਉਸ ਦੀ ਰਾਈਫਲ ਚੋਰੀ ਕਰਕੇ ਲੈ ਜਾਂਦੇ ਨੇ ਤੇ ਇਸ ਤਸਵੀਰਾਂ ਦੇ ਵਾਇਰਲ ਹੋਣ ਤੋਂ ਬਾਅਦ ਅਤੇ ਸ਼ਿਕਾਇਤ ਦੇਣ ਤੋਂ ਬਾਅਦ ਪੁਲਿਸ ਲਗਾਤਾਰ ਕਾਰਵਾਈ ਕਰ ਰਹੀ ਸੀ। ਤਾਂ ਦੱਸ ਦਈਏ ਕਿ ਬਠਿੰਡਾ ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕਰਦੇ ਹੋਏ ਰਾਈਫਲ ਚੋਰੀ ਕਰਨ ਵਾਲੇ ਇਹਨਾਂ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਦੱਸਦੀ ਹੈ ਕਿ ਜ਼ਿਲ੍ਹਾ ਬਠਿੰਡਾ ਦੇ ਵਿੱਚ ਜਿਹੜੇ ਕਿ ਸਿਕਿਉਰਿਟੀ ਗਾਰਡ ਬੈਠਾ ਸੀ, ਤਾਂ ਉਸ ਦੀ ਬਾਰਾਂ ਬੋਰ ਦੀ ਰਾਈਫਲ, ਪੰਜ ਰੌਂਦ ਲੈ ਕੇ ਫਰਾਰ ਹੋ ਜਾਂਦੇ ਨੇ। ਇੱਕ ਰੋਟੀ ਵਾਲਾ ਟਿਫਨ, ਇੱਕ ਮੋਬਾਈਲ ਫੋਨ ਟੱਚ ਸਕਰੀਨ ਮਾਰਕਾ ਰੈਡਮੀ ਅਤੇ ਹੋਰ ਸਮਾਨ ਸੀ, ਜੋ ਕਿ ਚੋਰੀ ਕਰਕੇ ਮੋਟਰਸਾਈਕਲ ਤੇ ਸਵਾਰ ਹੋ ਕੇ ਭੱਜ ਗਏ। ਜਿਸ ਤੋਂ ਬਾਅਦ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਤਾਂ ਪੁਲਿਸ ਨੇ ਕਾਰਵਾਈ ਕਰਦੇ ਹੋਏ ਇਸ ਮਾਮਲੇ ਦੇ ਵਿੱਚ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ, ਜਿਹਦੀ ਜਾਣਕਾਰੀ ਐਸਪੀ ਸਿਟੀ ਬਠਿੰਡਾ ਨੇ ਸਾਂਝੀ ਕੀਤੀ ਹੈ।
ਗਿਆਰਾਂ ਬਾਰਾਂ ਦੀ ਰਾਤ ਨੂੰ ਜੋਧਪੁਰ ਰੋਮਾਣਾ ਜਿਹੜਾ ਅਹ, ਪਿੰਡ ਹੈ ਥਾਣਾ ਸਦਰ ਦਾ, ਇਸ ਦੇ ਵਿੱਚ ਇੱਕ ਪੈਟਰੋਲ ਪੰਪ ਰਿਲਾਇੰਸ ਦਾ, ਉਸ ਦੇ ਵਿੱਚ ਅ, ਤਿੰਨ ਬੰਦੇ ਜਿਹੜੇ ਰਾਤ ਨੂੰ ਆਏ ਸੀ ਤਕਰੀਬਨ ਦੋ ਵਜੇ ਦੇ ਕਰੀਬ, ਤੇ ਉਹਨਾਂ ਨੇ ਜਿਹੜੇ ਉੱਥੇ ਸਿਕਿਉਰਿਟੀ ਗਾਰਡ ਰੱਖਿਆ ਹੋਇਆ ਸੀਗਾ ਉਹਦੀ ਜਿਹੜੀ ਰਾਈਫਲ ਚੋਰੀ ਕਰਕੇ ਲੈ ਗਏ ਸੀਗੇ। ਇਸ ਸੰਬੰਧ ਵਿੱਚ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਵੱਖ-ਵੱਖ ਟੀਮਾਂ ਜਿਹੜੀਆਂ ਗਠਿਤ ਕੀਤੀਆਂ ਗਈਆਂ ਸੀਗੀਆਂ ਮੁਕੱਦਮਾ ਦੀ ਵਾਰਦਾਤ ਨੂੰ ਟਰੇਸ ਕਰਨ ਵਾਸਤੇ, ਜਿਸ ਦੇ ਵਿੱਚ ਸੀਆਈਏ ਵਨ ਤੇ ਥਾਣਾ ਸਦਰ ਬਠਿੰਡਾ ਦੀ ਟੀਮਸ ਜਿਹੜੀਆਂ ਕੰਮ ਕਰ ਰਹੀਆਂ ਸੀਗੀਆਂ। ਇਹਨਾਂ ਦੀ ਸੁਪਰਵਿਜ਼ਨ ਮੈਡਮ ਡੀਐਸਪੀ ਹੀਨਾ ਗੁਪਤਾ ਜੀ ਕਰ ਰਹੇ ਸੀਗੇ। ਸਾਡੀ ਟੀਮਾਂ ਨੂੰ ਉਸ ਵੇਲੇ ਸਫਲਤਾ ਹਾਸਲ ਹੋਈ ਜਦੋਂ ਅਹ, ਇਸ ਵਾਰਦਾਤ ਅਹ, ਦੂਸਰਾ ਦੋਸ਼ੀ ਦਾਨਿਸ਼ ਜਿਹੜਾ ਹੈਗਾ, ਇਹ ਬੇਸਿਕਲੀ ਫਿਰੋਜ਼ਪੁਰ ਦਾ ਰਹਿਣ ਵਾਲਾ, ਕਾਫੀ ਦੇਰ ਤੋਂ ਜਿਹੜਾ ਹੈਗਾ ਫਿਰੋਜ਼ਪੁਰ ਤੋਂ ਭੱਜ ਕੇ ਜਿਹੜਾ ਅਹ, ਇੱਥੇ ਆਇਆ ਹੋਇਆ ਬਠਿੰਡਾ ਦੇ ਵਿੱਚ ਰਹਿੰਦਾ। ਤੀਜਾ ਦੋਸ਼ੀ ਜੁਵਨਾਈਲ ਹੈ, ਜਿਹਦਾ ਅਸੀਂ ਨਾਂ ਡਿਸਕਲੋਜ਼ ਨਹੀਂ ਕਰ ਸਕਦੇ। ਇਹ ਤਿੰਨ ਦੋਸ਼ੀ ਸੀਗੇ ਜਿਨ੍ਹਾਂ ਨੇ ਅਹ, ਉਸ ਪੈਟਰੋਲ ਪੰਪ ਦੇ ਉੱਤੇ ਜਾ ਕੇ ਜਿਹੜੀ ਰਾਈਫਲ ਜਿਹੜੀ ਸੀ ਚੋਰੀ ਕੀਤੀ ਸੀਗੀ, ਤੇ ਇਹਨਾਂ ਦੇ ਵਿੱਚ ਕੋਲੋਂ ਜਿਹੜਾ ਬਰਾਮਦ ਬਾਰਾਂ ਬੋਰ ਦੀ ਜਿਹੜੀ ਰਾਈਫਲ ਉਹ ਕਰ ਲਈ, ਨਾਲ ਜਿਹੜੇ ਕਾਰਤੂਸ ਸੀਗੇ ਜਿੰਦਾ ਕਾਰਤੂਸ ਪੰਜ, ਇੱਕ ਮੋਬਾਈਲ ਫੋਨ ਉਹ ਵੀ ਬਰਾਮਦ ਕਰ ਲਿਆ। ਇਹਨਾਂ ਦੀ ਇੰਟਰੋਗੇਸ਼ਨ ਦੇ ਵਿੱਚ ਇੱਕ ਗੱਲ ਸਾਹਮਣੇ ਆਈ ਹੈ ਵੀ ਜਿਹੜੀ ਇਹਨਾਂ ਦਾ ਮੇਨ ਮੋਟਿਵ ਸੀਗਾ ਉਹ ਰਾਈਫਲ ਨੂੰ ਚੋਰੀ ਕਰਨਾ ਹੀ ਸੀਗਾ, ਕਿਉਂਕਿ ਜਿਹੜਾ ਲਖਵਿੰਦਰ ਲੱਕੀ ਹੈ ਇਹ ਬਾਹਰ ਜਾਣ ਦੀ ਪਲੈਨਿੰਗ ਕਰ ਰਿਹਾ ਸੀਗਾ ਕਿ ਇਹਨੇ ਬਾਹਰ ਜਾਣਾ ਸੀ ਫੋਰਨ ਦੇ ਵਿੱਚ, ਤੇ ਇਸ ਦੀ ਪਲੈਨਿੰਗ ਸੀਗੀ ਕਿ ਇਸ ਰਾਈਫਲ ਦੇ ਨਾਲ ਜਿਹੜਾ ਹੈਗਾ ਕੋਈ ਏਟੀਐਮ ਜਾਂ ਬੈਂਕ ਦੀ ਜਿਹੜੀ ਲੁੱਟਣ ਦੀ, ਕੈਸ਼ ਲੁੱਟਣ ਦੀ ਵਾਰਦਾਤ ਨੂੰ ਇਹਨੇ ਅੰਜਾਮ ਦੇਣਾ ਸੀਗਾ। ਸੈਕੰਡ ਜਿਹੜਾ ਦੂਸਰਾ ਦੋਸ਼ੀ ਦਾਨਿਸ਼ ਹੈ, ਇਹਦੀ ਫਿਰੋਜ਼ਪੁਰ ਦੇ ਵਿੱਚ ਕਿਸੇ ਵਿਅਕਤੀਆਂ ਨਾਲ ਲੜਾਈ ਹੋਈ ਸੀਗੀ। ਉਸ ਲੜਾਈ ਤੋਂ ਬਾਅਦ ਇਹ ਭੱਜ ਕੇ ਬਠਿੰਡਾ ਆ ਕੇ ਰਹਿਣ ਲੱਗ ਗਿਆ ਸੀਗਾ। ਇਹ ਹੈਗੀ ਰਾਈਫਲ ਦੀ ਜਿਹੜੀ ਇਹ ਚੋਰੀ ਕੀਤੀ ਸੀਗੀ। ਚੋਰੀ ਕਰਨ ਤੋਂ ਪਹਿਲਾਂ ਵੀ ਇਹਨਾਂ ਨੇ ਦੋ ਤਿੰਨ ਦਿਨ ਪਹਿਲਾਂ ਉਸ ਅਹ, ਪੈਟਰੋਲ ਪੰਪ ਤੇ ਜਾ ਕੇ ਉੱਥੇ ਪ੍ਰੋਪਰ ਰੈਕੀ ਕੀਤੀ। ਉਹਨਾਂ ਨੇ ਦੇਖਿਆ ਵੀ ਇਹਦੇ ਕੋਲ ਇੱਕ ਗਨ ਹੁੰਦੀ ਹੈ। ਉਸੇ ਅਹ, ਰੈਕੀ ਕਰਨ ਤੋਂ ਬਾਅਦ ਇਹਨਾਂ ਨੇ ਫਿਰ ਗਿਆਰਾਂ ਬਾਰਾਂ ਦੀ ਰਾਤ ਨੂੰ ਅਹ, ਤਕਰੀਬਨ ਦੋ ਵਜੇ ਦੇ ਕਰੀਬ ਜਾ ਕੇ ਉਹਦੀ ਜਿਹੜੀ ਪੈਟਰੋਲ ਪੰਪ ਤੇ ਪਹੁੰਚ ਕੇ ਉਹਨੂੰ ਪੈਟਰੋਲ ਤੇਲ ਪਾਉਣ ਵਾਸਤੇ ਕਿਹਾ। ਜਦੋਂ ਗਾਰਡ ਬਾਹਰ ਆਇਆ ਤੇ ਇਹਨਾਂ ਨੇ ਜਿਹੜੀ ਉੱਥੇ ਗਨ ਜਿਹੜੀ ਚੋਰੀ ਕਰਕੇ ਉੱਥੋਂ ਫਰਾਰ ਹੋ ਗਏ। ਇਹ ਤਿੰਨ ਦੋਸ਼ੀ ਸੀਗੇ ਇਨਵੋਲਵ। ਇਹ ਤਿੰਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ। ਇਹਨਾਂ ਕੋਲੋਂ ਅਸੀਂ ਅਹ, ਜਿਹੜੀ ਰਾਈਫਲ ਹੈ ਉਹ ਬਰਾਮਦ ਕਰ ਲਈ। ਨਾਲ ਇਹਨਾਂ ਨੇ ਜਿਹੜੇ ਵੈਪਨ ਇਹਨਾਂ ਕੋਲ ਸੀਗੇ, ਇੱਕ ਤਲਵਾਰ ਸੀਗੀ, ਇੱਕ ਨਲਕੇ ਦੀ ਹੱਤੀ ਸੀਗੀ, ਜਦੋਂ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ, ਉਹ ਵੀ ਇਹਨਾਂ ਕੋਲ ਬਰਾਮਦ ਕਰ ਲਈ ਗਈ ਹੈ ਜੀ।
ਪੈਟਰੋਲ ਪੰਪ ਚੌਵੀ ਘੰਟੇ ਖੁੱਲੇ ਹੁੰਦੇ ਆ। ਉਹਦੇ ਵਿੱਚ ਜਿਹੜਾ ਇਹ ਰਿਲਾਇੰਸ ਪੈਟਰੋਲ ਪੰਪ ਜਿਸ ਦੀ ਤੁਸੀਂ ਗੱਲ ਕਰ ਰਹੇ ਹੋ, ਉਹਦੇ ਵਿੱਚ ਸੇਲਜ਼ਮੈਨ ਵੱਖਰਾ ਸੀਗਾ, ਸਿਕਿਉਰਿਟੀ ਗਾਰਡ ਵੱਖਰਾ ਸੀਗਾ। ਤੇ ਸਿਕਿਉਰਿਟੀ ਗਾਰਡ ਜਿਹੜਾ ਸੀਗਾ, ਜਦੋਂ ਉਹ ਪੈਟਰੋਲ ਪੰਪ ਤੇ ਤੇਲ ਪਾਉਣ ਵਾਸਤੇ ਆਉਂਦੇ ਆ ਤੇ ਉਹਨਾਂ ਨੇ ਆ ਕੇ ਸਿਕਿਉਰਿਟੀ ਗਾਰਡ ਨੂੰ ਜਦੋਂ ਜਗਾਇਆ, ਜਦੋਂ ਕਿ ਸਿਕਿਉਰਿਟੀ ਗਾਰਡ ਦੀ ਡਿਊਟੀ ਬਣਦੀ ਸੀ ਕਿ ਆਪਣੇ ਵੈਪਨ ਨੂੰ ਪਹਿਲਾਂ ਤਾਂ ਸੇਫ ਰੱਖਦਾ ਉਹ, ਤੇ ਉਹਦਾ ਕਿਉਂਕਿ ਪਰਪਸ ਸਿਕਿਉਰਿਟੀ ਦਾ ਹੈਗਾ, ਨਾ ਕਿ ਜਿਹੜਾ ਹੈਗਾ ਤੇਲ ਨੂੰ ਭਰਨਾ। ਉਹਨੇ ਸੇਲਜ਼ਮੈਨ ਜਗਾਉਣ ਦੀ ਬਜਾਏ ਖੁਦ ਤੇਲ ਭਰਨ ਚਲਾ ਗਿਆ, ਜਦ ਕਿ ਉਹਨੇ ਵੈਪਨ ਜਿਹੜਾ ਸੀਗਾ ਆਪਣਾ ਸੁੰਨਾ ਛੱਡ ਦਿੱਤਾ ਸੀਗਾ। ਇਸੇ ਕਰਕੇ ਕਿਉਂਕਿ ਉਹਨੇ ਅਣਗਹਿਲੀ ਕੀਤੀ ਤਾਂ ਹੀ ਵਾਰਦਾਤ ਹੋਈ, ਅਦਰਵਾਈਜ਼ ਜੇਕਰ ਉਹ ਅਲਰਟ ਹੁੰਦਾ ਤੇ ਵਾਰਦਾਤ ਹੋਣੀ ਨਹੀਂ ਸੀਗੀ।
ਕੁਛ ਕੈਸ਼?
ਜੀ ਬਿਲਕੁਲ, ਸੇਲਜ਼ਮੈਨ ਸੀਗਾ ਉੱਥੇ।
ਕੋਈ ਕੈਸ਼ ਵੀ?
ਨਹੀਂ, ਕੈਸ਼ ਨਹੀਂ ਸੀਗਾ ਉਹਦੇ, ਕਿਉਂਕਿ ਅਹ, ਜਿਹੜਾ ਉਹਦਾ ਬੈਗ ਚੱਕ ਕੇ ਲੈ ਕੇ ਗਏ ਸੀ ਉਹਦੇ ਵਿੱਚ ਪੰਜ ਰੌਂਦ ਸੀਗੇ, ਇੱਕ ਉਹਦਾ ਮੋਬਾਈਲ ਸੀ, ਫੋਨ ਸੀਗਾ ਤੇ ਇੱਕ ਰੋਟੀ ਵਾਲਾ ਟਿਫਨ ਸੀਗਾ। ਬੇਸਿਕਲੀ ਉਹਨਾਂ ਦਾ ਪਰਪਸ ਹੀ ਜਿਹੜਾ ਸੀਗਾ, ਗੱਡੀ ਬੰਦੂਕ ਸੀਗੀ, ਉਹਦੇ ਵਾਸਤੇ ਆਏ ਸੀਗੇ। ਉਹਨਾਂ ਦਾ ਪਰਪਸ ਹੀ ਕੈਸ਼ ਸਨੈਚ ਕਰਨਾ ਨਹੀਂ ਸੀ।
ਇਹਦੇ ਇਹਨਾਂ ਨੂੰ ਪਤਾ ਸੀ ਜੀ, ਇਹਦਾ ਮਤਲਬ ਵੀ ਇਹ ਇਸ ਤਰ੍ਹਾਂ ਕਰਦੇ ਨੇ ਵੀ ਗਨਮੈਨ ਨੂੰ?
ਡੈਫੀਨਿਟਲੀ ਉਹ ਤਿੰਨ ਦਿਨ ਪਹਿਲਾਂ ਬ- ਬਕਾਇਦਾ ਰੈਕੀ ਕਰਕੇ ਉੱਥੇ ਗਏ ਸੀਗੇ। ਉਹਨਾਂ ਨੇ ਦੇਖਿਆ ਵੀ ਜਿਹੜਾ ਇਹ ਇੱਥੇ ਗਾਰਡ ਰੱਖਿਆ ਹੋਇਆ, ਉਹਦੀ ਉਹਨਾਂ ਨੇ ਹਰਕਤਾਂ ਜਾਂ ਮੂਵਮੈਂਟ ਨੋਟ ਕੀਤੀ ਤੇ ਉਹਨਾਂ ਨੂੰ ਲੱਗਿਆ ਵੀ ਇਹ ਸੌਫਟ ਟਾਰਗੇਟ, ਇਸ ਕਰਕੇ ਉਹਨਾਂ ਨੇ ਉਸ ਪੈਟਰੋਲ ਪੰਪ ਨੂੰ ਨਿਸ਼ਾਨਾ ਬਣਾਇਆ।
ਖੈਰ, ਦੇਖਿਆ ਜਾਵੇ ਤਾਂ ਲਗਾਤਾਰ ਲੁੱਟਾਂ ਖੋਹਾਂ ਅਤੇ ਚੋਰੀ ਦੀਆਂ ਵਾਰਦਾਤਾਂ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ ਹੈ, ਪਰ ਦੂਜੇ ਪਾਸੇ ਪੁਲਿਸ ਵੀ ਅਜਿਹੇ ਲੋਕਾਂ ਨੂੰ ਗ੍ਰਿਫਤਾਰ ਕਰਨ ਦੇ ਵਾਸਤੇ ਲਗਾਤਾਰ ਸਰਗਰਮ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।